ਪੰਜਾਬ ਦੇ ਵਿੱਚ 14 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ, ਜਿਸ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਅਮਨ ਅਮਾਨ ਨਾਲ ਇਹ ਚੋਣਾਂ ਕਿਵੇਂ ਹੋਣ, ਇਸ ਚੀਜ਼ ਦੀ ਜ਼ਿੰਮੇਵਾਰੀ ਹੈ ਪੰਜਾਬ ਚੋਣ ਕਮਿਸ਼ਨ ਦੇ ਕਹੀਏ ਕਿ ਮੁੱਖ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਜੀ। ਔਰ ਇਸ ਵਕਤ ਚੌਧਰੀ ਸਾਹਿਬ ਮੇਰੇ ਨਾਲ। ਚੌਧਰੀ ਸਾਹਿਬ, ਪਹਿਲਾਂ ਤਾਂ ਜ਼ੀ ਪੰਜਾਬ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਸਾਰੇ ਦਰਸ਼ਕਾਂ ਨੂੰ ਵੀ ਮੇਰਾ ਪਿਆਰ ਭਰਾ ਨਮਸਕਾਰ।
ਸਰ, 14 ਤਰੀਕ ਨੂੰ ਪੰਜਾਬ ਇੱਕ ਵਾਰ ਫਿਰ ਇਲੈਕਸ਼ਨ ਮੋਡ ਦੇ ਵਿੱਚ ਜਾ ਰਿਹਾ। 14 ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਹੋਣ, ਬਲਾਕ ਸੰਮਤੀ ਹੋਣ, ਉਹਨਾਂ ਦੇ ਇਲੈਕਸ਼ਨ ਹੋਣ ਜਾ ਰਹੇ ਨੇ। ਕਮਿਸ਼ਨ ਦੀਆਂ ਕੀ ਕੀ ਤਿਆਰੀਆਂ ਨੇ ਕਿ ਇਹ ਪੂਰਾ ਚੋਣ ਪ੍ਰੋਸੈਸ ਹੈ ਜਿਹੜਾ ਉਸ ਨੂੰ ਵਧੀਆ ਤਰੀਕੇ ਦੇ ਨਾਲ ਨਿਪਟਿਆ ਜਿਹੜਾ ਉਹ ਚਾੜਿਆ ਜਾ ਸਕੇ?
ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਵਿੱਚ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਦੀ ਚੋਣਾਂ ਹੈਗੀਆਂ, ਇਹਦੀ ਤਿਆਰੀਆਂ ਕਮਿਸ਼ਨ ਵੱਲੋਂ ਕਈ ਮਹੀਨਿਆਂ ਤੋਂ ਚੱਲ ਰਹੀ ਹੈ। ਉਹ ਥੋੜ੍ਹਾ ਜਿਹਾ ਵਿੱਚੋਂ ਕਿਉਂਕਿ ਫਲੱਡ ਦਾ ਸੀਜ਼ਨ ਆ ਗਿਆ ਸੀਗਾ, ਬਾਰਿਸ਼ ਪੈ ਗਈ ਸੀ ਕਿ ਉਹਦੇ ਕਰਕੇ ਡਿਲੇ ਹੋਇਆ। ਕੁਝ ਡਿਲੇ ਹੋਇਆ ਕਿਉਂਕਿ ਤਰਨ ਤਾਰਨ ਵਿੱਚ ਵੀ ਬਾਈ ਇਲੈਕਸ਼ਨਸ ਚੱਲ ਰਹੀਆਂ ਸੀਗੀਆਂ। ਪਰੰਤੂ ਹੁਣ ਕਿਉਂਕਿ ਹੁਣ ਅਸੀਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈਗਾ, ਸੋ ਇਸ ਨੋਟੀਫਿਕੇਸ਼ਨ ਅਨੁਸਾਰ 14 ਤਰੀਕ ਨੂੰ ਪੋਲਿੰਗ ਸਮੂਹ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀਆਂ ਵਿੱਚ ਹੋਣ ਜਾ ਰਹੀਆਂ ਹਨ। ਇਹਨਾਂ ਦੋਨਾਂ ਦੀ ਇਲੈਕਸ਼ਨਸ ਜਿਹੜੇ ਹੈਗੇ ਅਸੀਂ ਆਮ ਤੌਰ ਤੇ ਇਕੱਠੇ ਕਰਦੇ ਹਾਂ ਔਰ ਇਹ ਇਲੈਕਸ਼ਨਸ ਜਿਹੜੇ ਹੈਗੇ ਬੈਲਟ ਬਾਕਸਿਸ ਜਾਂ ਬੈਲਟ ਪੇਪਰਸ ਰਾਹੀਂ ਹੋਵੇਗੀ। ਕਾਇਦੇ ਅਨੁਸਾਰ ਕਿਉਂਕਿ ਵੱਖ-ਵੱਖ ਇਹਦੇ ਵਿੱਚ ਜ਼ੋਨਸ ਹੁੰਦੇ ਆ, ਇਸ ਲਈ ਜੋ ਕਾਊਂਟਿੰਗ ਹੈ ਉਹ ਗ੍ਰਾਮ ਪੰਚਾਇਤ ਵਰਗੀ ਅਸੀਂ ਮੌਕੇ ਤੇ ਨਹੀਂ ਕਰ ਸਕਦੇ, ਤੋ ਇਸ ਲਈ ਕਾਊਂਟਿੰਗ ਜਿਹੜੀ ਹੈਗੀ ਉਹਦੀ ਡੇਟ ਅਸੀਂ ਰੱਖੀ ਹੈ 17 ਤਰੀਕ ਨੂੰ ਔਰ 17 ਤਰੀਕ ਨੂੰ ਇਹਦੀ ਕਾਊਂਟਿੰਗ ਆਰੰਭੀ ਜਾਵੇਗੀ। ਇੱਕ ਦੋ ਦਿਨ ਦਾ ਜਿਹੜਾ ਫਾਸਲਾ ਦਿੰਦੇ ਹੈਗੇ, ਉਹਦਾ ਕਾਰਨ ਇਹ ਹੈ ਕਿ ਬਾਈ ਚਾਂਸ ਕਿਤੇ ਬਾਈਪੋਲ ਜਾਂ ਰੀਪੋਲ ਕਰਨ ਦੀ ਲੋੜ ਪੈ ਸਕਦੀ ਹੈ। ਅਸੀਂ ਆਫ ਕੋਰਸ ਹੋਪ ਕਰਦੇ ਹਾਂ ਕਿ ਨਾ ਹੋਵੇ ਇਸ ਤਰ੍ਹਾਂ, ਔਰ ਜੇਕਰ ਰੀਪੋਲ ਪੈਂਦੀ ਹੈ ਤਾਂ ਫਿਰ ਉਹਨੂੰ ਇੱਕ ਦਿਨ ਛੱਡ ਕੇ ਉਹ ਰੀਪੋਲ ਵਾਸਤੇ ਕਰਨਾ ਹੈ, ਕਿਉਂਕਿ ਵਿਦਆਊਟ ਰੀਪੋਲ ਅਸੀਂ ਸਮੂਹ ਜਿਹੜਾ ਹੈਗਾ ਰਿਜ਼ਲਟ ਉਹ ਨਹੀਂ ਦੇ ਸਕਦੇ। ਔਰ ਤਿਆਰੀਆਂ ਵਾਸਤੇ ਵੀ, ਕਾਊਂਟਿੰਗ ਵਾਸਤੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਹੈ, ਕਿਉਂਕਿ ਬੈਲਟ ਪੇਪਰਸ ਦੇ ਨਾਲ ਇੰਨੇ ਵੱਡੇ ਪੱਧਰ ਤੇ ਅਸੀਂ ਕਾਊਂਟਿੰਗ ਕਰਨੀ ਹੈ, ਤਾਂ ਉਹਦੇ ਵਾਸਤੇ ਵੀ ਤਿਆਰੀਆਂ ਔਰ ਸਟਾਫ ਦੀ ਅਪਾਇੰਟਮੈਂਟ ਵਾਸਤੇ ਔਰ ਕਾਊਂਟਿੰਗ ਸੈਂਟਰਸ ਵਗੈਰਾ ਤਿਆਰ ਕਰਨ ਵਾਸਤੇ ਵੀ ਟਾਈਮ ਲੱਗਦਾ ਹੈਗਾ। ਐਨੀਵੇ, I think shortest ਅਸੀਂ 17 ਤਰੀਕ ਨੂੰ ਕਰਾਂਗੇ ਔਰ ਉਮੀਦ ਹੈ ਕਿ 17 ਸ਼ਾਮ ਤੱਕ ਜਾਂ ਮੈਕਸਿਮਮ 18 ਤਰੀਕ ਤੱਕ ਸਮੂਹ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨਸ ਦੀ ਮੈਂਬਰਾਂ ਦੀ ਜਿਹੜੀ ਹੈਗੀ ਹੈ ਚੋਣ, ਉਹਦੇ ਨਤੀਜੇ ਘੋਸ਼ਿਤ ਕੀਤੇ ਜਾਣਗੇ।
ਖਾਸ ਤਰੀਕੇ ਨਾਲ ਸਰ, ਕਿੰਨੇ ਕੁ ਅਜਿਹੇ ਬੂਥ ਨੇ ਜਿਨ੍ਹਾਂ ਨੂੰ ਸੈਂਸਿਟਿਵ ਜਾਂ ਕਹੀਏ ਕਿ ਅਤੀ ਸੈਂਸਿਟਿਵ ਜ਼ੋਨ ਦੇ ਵਿੱਚ ਰੱਖਿਆ ਗਿਆ ਹੈਗਾ ਔਰ ਟੋਟਲ ਬੂਥ ਕਿੰਨੇ ਹੈਗੇ ਪੂਰੇ ਪੰਜਾਬ ਦੇ ਅੰਦਰ?
ਜੀ, ਦੇਖੋ, ਇਸ ਤਰ੍ਹਾਂ ਹੈਗਾ ਕਿ ਇਸ ਟਾਈਮ ਤੇ 23 ਜ਼ਿਲ੍ਹੇ ਪ੍ਰੀਸ਼ਦ ਹੈਗੇ ਆ, ਲੇਕਿਨ ਅਸੀਂ ਮੋਹਾਲੀ ਨੂੰ ਛੱਡ ਕੇ, ਮੋਹਾਲੀ ਜ਼ਿਲ੍ਹਾ ਪ੍ਰੀਸ਼ਦ ਕਿਉਂਕਿ ਇਹਦੇ ਵਿੱਚ ਕੋਈ ਰੂਰਲ ਡਿਵੈਲਪਮੈਂਟ ਵੱਲੋਂ ਆਇਆ ਸੀਗਾ ਔਰ ਉਸੇ ਤਰ੍ਹਾਂ ਇੱਕ ਬਲਾਕ ਸਮਿਤੀ ਜਿਹੜੀ ਹੈਗੀ ਹੈ ਮੋਹਾਲੀ ਦੀ, ਉਹਦੇ ਵਿੱਚ ਅਸੀਂ ਚੋਣ ਨਹੀਂ ਕਰਾ ਰਹੇ ਹਾਂ, ਤਾਂ ਇਸ ਲਈ ਉਹਨਾਂ ਦੇ ਜਿਹੜੇ ਆਪਣੇ ਨੰਬਰ ਆਫ ਪੋਲਿੰਗ ਬੂਥਸ ਨੂੰ ਬੂਥਸ ਘਟਾ ਕੇ ਹੁਣ 18,718 ਬੂਥ ਹੈਗੇ ਆ, ਵਿਚ ਇਜ਼ Again, a very large number, ਬਹੁਤ ਵੱਡਾ ਇਹਦਾ ਹੈਗਾ ਨੰਬਰ। ਔਰ ਜਿਹੜਾ ਜਿੱਥੇ ਤੱਕ ਇਹਨਾਂ ਦੀ ਸੈਂਸਿਟੀਵਿਟੀ ਜਾਂ ਹਾਈਪਰ ਸੈਂਸਿਟੀਵਿਟੀ ਦਾ ਸੰਬੰਧ ਹੁੰਦਾ ਹੈ, ਇਹ ਦੇਖੋ, ਇਹ ਸਮੇਂ-ਸਮੇਂ ਤੇ ਚੇਂਜ ਹੁੰਦਾ ਰਹਿੰਦਾ ਹੈਗਾ।
ਜੀ ਜੀ
ਆਮ ਤੌਰ ਤੇ ਕੀ ਹੁੰਦਾ ਕਿ ਜਿਹੜੇ ਪੁਰਾਣੇ ਇਲੈਕਸ਼ਨਸ ਵਿੱਚ ਕਿਤੇ ਝਗੜਾ ਹੋਇਆ ਹੋਵੇ, ਲੜਾਈ ਝਗੜਾ ਹੋਇਆ, ਕੋਈ ਗੋਲੀ ਚੱਲੀ ਹੋਈ ਹੋਵੇ, ਕੋਈ ਬੈਲਟ ਬਾਕਸ ਜਾਂ EVM ਦੇ ਨਾਲ ਛੇੜਖਾਨੀ ਕੀਤੀ ਹੋਵੇ, ਜਾਂ ਵੈਸੇ ਵੀ ਕੋਈ, let's say, unsocial, anti social elements ਹੁੰਦੇ ਆ, ਉਹਨਾਂ ਨੂੰ ਆਪਾਂ ਇੱਕ ਆਲਰੇਡੀ ਲਿਸਟ ਵਿੱਚ ਪਾਇਆ ਹੁੰਦਾ ਹੈਗਾ। ਲੇਕਿਨ ਇਸ ਵਾਰ ਮੈਂ ਪੁਲਿਸ ਅਥਾਰਟੀਜ਼ ਨੂੰ ਰਿਕੁਐਸਟ ਕੀਤੀ ਸੀ ਕਿ ਤੁਸੀਂ ਇੱਕ ਨਵੇਂ ਸਿਰਿਓਂ ਇਹਦੀ ਸੈਂਸਿਟੀਵਿਟੀ ਦੀ ਜਾਂਚ ਕਰੋ, ਤਾਂ ਕਿ ਇਹ ਨਾ ਹੋਵੇ ਕਿ ਉਹ ਪੁਰਾਣੀ ਆਪਾਂ ਲਿਸਟਾਂ ਲੈ ਕੇ ਹੀ ਕਰੀ ਜਾਈਏ। ਤੋ ਜਿਹੜੀ ਲੇਟੈਸਟ ਲਿਸਟ ਜਿਹੜੀ ਹੈ ਸਾਡੇ ਨੋਡਲ ਅਫਸਰ ਪੁਲਿਸ ਅਥਾਰਟੀ DGP ਸਾਹਿਬ ਵੱਲੋਂ ਨਿਯੁਕਤ ਕੀਤੇ ਹੈ, ਉਹਨਾਂ ਦਾ ਸੰਪਰਕ ਸਾਡੇ ਕਮਿਸ਼ਨ ਨਾਲ ਡੇਲੀ ਬੇਸਿਸ ਤੇ ਹੁੰਦਾ ਹੈ। ਤੋ ਉਸ ਮੁਤਾਬਕ ਜਿਹੜੇ ਲੋਕੇਸ਼ਨਸ ਹੈ, ਸੈਂਸਿਟੀਵਿਟੀ ਪੋਲਿੰਗ ਬੂਥ ਵਾਰ ਨਹੀਂ ਹੁੰਦਾ, ਕਿਉਂਕਿ ਕਈ ਜਗ੍ਹਾ ਤੇ ਤਿੰਨ ਚਾਰ ਪੋਲਿੰਗ ਬੂਥ ਇੱਕੋ ਹੀ ਲੋਕੇਸ਼ਨ ਤੇ ਹੁੰਦੀ ਹੈ। ਸੋ ਸੈਂਸਿਟੀਵਿਟੀ ਜਿਹੜੀ ਹੈਗੀ ਹੈ, ਉਹ ਲੋਕੇਸ਼ਨ ਵਾਈਜ਼ ਹੁੰਦੀ ਹੈ, ਜਿਵੇਂ ਗ੍ਰਾਮ ਪੰਚਾਇਤ ਦੇ ਵਿੱਚ ਹੋਵੇ। ਤੋ ਉਹਦੇ ਮੁਤਾਬਕ 860 ਇਸ ਤਰ੍ਹਾਂ ਦੇ ਪੋਲਿੰਗ ਲੋਕੇਸ਼ਨਸ ਹੈਗੇ ਆ ਸਟੇਟ ਵਿੱਚ, ਵੱਖ-ਵੱਖ ਜ਼ਿਲ੍ਹਿਆਂ ਵਿੱਚ, ਜਿੱਥੇ ਹਾਈਪਰ ਸੈਂਸਿਟਿਵ ਕਹਿੰਦੇ, ਜਿੱਥੇ ਪੁਲਿਸ ਫੋਰਸ ਆਪਾਂ ਜ਼ਿਆਦਾ ਲਾਵਾਂਗੇ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ।
ਜੀ ਜੀ
ਔਰ ਇਸੀ ਤਰ੍ਹਾਂ 3405 ਸੈਂਸਿਟਿਵ ਪੋਲਿੰਗ ਲੋਕੇਸ਼ਨਸ ਅਸੀਂ ਆਈਡੈਂਟੀਫਾਈ ਕੀਤੇ ਹੈਗੇ, ਤਾਂ ਉਹਦੇ ਵਿੱਚ ਅਸੀਂ ਸਪੈਸ਼ਲ ਜਿਹੜੇ ਸਿਕਿਉਰਿਟੀ ਦੇ ਪ੍ਰਬੰਧ ਵੱਖਰੇ ਕਰਾਂਗੇ। ਸਿਕਿਉਰਿਟੀ ਦਾ ਪ੍ਰਬੰਧ ਤਾਂ ਵੈਸੇ ਤਾਂ ਹਰੇਕ ਪੋਲਿੰਗ ਬੂਥ ਵਿੱਚ ਹੀ ਹੋਏਗਾ, ਬਟ ਉਹਦਾ ਲੈਵਲ ਡਿਫਰ ਕਰਦਾ। ਕੋਈ ਕਈ ਕਈ ਜਗ੍ਹਾ ਤੇ ਇੱਕ ਹੈੱਡ ਕਾਂਸਟੇਬਲ ਤੇ ਦੋ ਕਾਂਸਟੇਬਲ ਲਗਾਏ ਜਾਂਦੇ ਆ। ਤੋ ਇਸ ਤਰ੍ਹਾਂ ਦੇ ਇੱਕ ਪੁਲਿਸ ਨੋਰਮਸ ਹੁੰਦੇ ਆ, ਉਹਦੇ ਮੁਤਾਬਕ ਆਲਰੇਡੀ ਅਸੀਂ ਵਰਕਆਊਟ ਕੀਤਾ ਹੋਇਆ। ਤੋ ਜਿਸ ਤਰ੍ਹਾਂ DGP ਸਾਹਿਬ ਨੇ ਲੇਟੈਸਟ ਫਿਗਰਸ ਦਿੱਤੀਆਂ ਹੈਗੀ, ਤਕਰੀਬਨ 45,000 ਪੁਲਿਸ ਜਿਹੜੇ ਕਰਮਚਾਰੀ ਹੈਗੇ, ਆਫੀਸਰਸ ਇਨਕਲੂਡਡ, ਉਹ ਇਸ ਪੋਲ ਵਿੱਚ ਭਾਗ ਲੈਣਗੇ ਸਿਕਿਉਰਿਟੀ ਨੂੰ ਮੇਨਟੇਨ ਕਰਨ ਲਈ।
ਇਕੱਲੇ ਪੰਜਾਬ ਪੁਲਿਸ ਹੀ ਇਸ ਦੇ ਵਿੱਚ ਡਿਊਟੀ ਨਿਭਾ ਰਹੀ ਹੈ ਜਾਂ ਬਾਹਰ ਤੋਂ ਵੀ ਕੋਈ ਪੁਲਿਸ ਫੋਰਸ ਨੂੰ ਪੰਜਾਬ ਦੇ ਵਿੱਚ ਬੁਲਾਇਆ ਗਿਆ ਸਪੈਸ਼ਲ ਇਹਨਾਂ ਚੋਣ ਨੂੰ ਕੰਡਕਟ ਕਰਵਾਉਣ ਦੇ ਲਈ?
ਦੇਖੋ, ਇਸ ਤਰ੍ਹਾਂ ਹੈ ਕਿ ਜਦੋਂ ਅਸੀਂ ਲੋਕਲ ਬਾਡੀਜ਼ ਇਲੈਕਸ਼ਨਸ ਕਰਾਉਂਦੇ ਹਾਂ ਤਾਂ ਉਹ ਦੋ ਤਰ੍ਹਾਂ ਦੇ ਹੁੰਦੇ, ਜਾਂ ਤਾਂ ਰੂਰਲ ਹੁੰਦੇ ਆ, ਜਿਵੇਂ ਪੇਂਡੂ ਖੇਤਰਾਂ ਵਿੱਚ, ਉਹਦੇ ਵਿੱਚ ਹੁੰਦਾ ਪੰਚਾਇਤ, ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ, ਔਰ ਜਾਂ ਹੁੰਦੇ ਹੈਗੇ ਅਰਬਨ ਏਰੀਆ, ਜਿਵੇਂ ਮਿਊਨਿਸਪਲ ਕਾਰਪੋਰੇਸ਼ਨ ਐਟਸੈਟਰਾ।
ਜੀ ਜੀ
ਸੋ ਸਾਡੇ ਵੱਲੋਂ ਜਿਹੜੀ ਇਲੈਕਸ਼ਨਸ ਹੁੰਦੀਆਂ, ਉਹ ਤਕਰੀਬਨ ਪੂਰੇ ਸਟੇਟ ਵਿੱਚ ਨਹੀਂ ਹੁੰਦੀਆਂ, ਉਹ ਜਾਂ ਰੂਰਲ 'ਚ ਹੁੰਦੀਆਂ ਜਾਂ ਉਹਦੇ 'ਚ ਹੁੰਦਾ।
ਸ਼ਹਿਰੀ ਚ।
ਸੋ ਇਹਦੇ ਨਾਲ ਮੈਂ ਸਮਝਦਾ ਕਿ ਪੁਲਿਸ ਦਾ ਜਿਹੜਾ ਪ੍ਰਬੰਧ ਹੈਗਾ, ਉਹ ਹਮੇਸ਼ਾ ਅਪ ਟੂ the mark ਰਿਹਾ ਹੈਗਾ। ਇਹਦੇ 'ਚ ਕੋਈ ਪ੍ਰੋਬਲਮ ਕਦੇ ਆਈ ਨਹੀਂ ਹੈ ਔਰ ਸਾਨੂੰ ਪੰਜਾਬ ਵਿੱਚ ਕਦੇ ਨੌਬਤ ਆਈ ਨਹੀਂ ਕਿ ਅਸੀਂ ਲੋਕਲ ਬਾਡੀਜ਼ ਇਲੈਕਸ਼ਨ ਵਾਸਤੇ ਬਾਹਰੋਂ ਫੋਰਸ ਮੰਗਾਈ ਹੈ, ਔਰ ਨਾ ਹੀ ਅਸੀਂ ਇਸ ਵਾਰ ਮੰਗਾਈ ਹੈ।
ਕਾਫੀ ਏਰੀਆ ਪੰਜਾਬ ਦਾ ਅਜਿਹਾ ਜਿਹੜਾ ਪਾਕਿਸਤਾਨ ਬਾਰਡਰ ਦੇ ਨਾਲ ਲੱਗਦਾ ਹੈ, ਕਾਫੀ ਏਰੀਆ ਇੰਟਰਸਟੇਟ ਬਾਰਡਰ ਹੈ, ਚਾਹੇ ਜੰਮੂ ਹੋਵੇ, ਚਾਹੇ ਕਹੀਏ ਕਿ ਹਿਮਾਚਲ ਹੈਗਾ, ਚਾਹੇ ਹਰਿਆਣਾ, ਰਾਜਸਥਾਨ ਹੈ, ਤਾਂ ਉੱਥੇ ਕੋਈ ਸਪੈਸ਼ਲ ਕਹੀਏ ਕਿ ਪ੍ਰੋਟੈਕਸ਼ਨ ਰੱਖੀ ਗਈ ਹੈ ਇੰਟਰਸਟੇਟ ਨਾਕਿਆਂ ਦੇ ਉੱਪਰ ਕਿ ਕੋਈ ਬਾਹਰੀ ਵਿਅਕਤੀ ਐਂਟਰ ਨਾ ਹੋਵੇ ਪੰਜਾਬ ਦੇ ਅੰਦਰ ਉਹਨਾਂ ਵੋਟਾਂ ਦੇ ਦੌਰਾਨ?
ਬਿਲਕੁਲ ਠੀਕ ਤੁਹਾਡੀ ਗੱਲ ਹੈਗੀ ਹੈ। ਇਹ ਅਸੀਂ ਆਲਰੇਡੀ ਇਹਦੇ ਨਾਲ ਇੱਕ ਸਟੇਟ ਲੈਵਲ ਦਾ ਸਿਕਿਉਰਿਟੀ ਪਲਾਨ ਬਣਦਾ ਹੈਗਾ, it's called a security plan, ਔਰ ਇਹਦੇ ਨਾਲ ਇੱਕ ਡਿਸਟ੍ਰਿਕਟ ਸਿਕਿਉਰਿਟੀ ਪਲਾਨ ਵੀ ਬਣਦਾ ਹੈਗਾ। ਸੋ ਡੀਸੀਜ਼ ਐਂਡ ਐਸਐਸਪੀ ਜੁੜ ਕੇ ਉਹ ਆਪਣੇ ਡਿਸਟ੍ਰਿਕਟ ਦਾ ਸਿਕਿਉਰਿਟੀ ਪਲਾਨ ਬਣਾਉਂਦੇ। ਨਾਕਾਸ ਜਿਹੜੇ ਹੈਗੇ, ਹਰੇਕ ਨਾਕਾ, ਐਸਪੈਸ਼ਲੀ ਇੰਟਰਸਟੇਟ ਨਾਕਾ ਜਿਹੜਾ ਹੈਗਾ, ਉਹ ਨਾਕੇ ਤਿਆਰ ਕੀਤੇ ਗਏ ਹੈਗੇ ਆ। ਉਹਨਾਂ ਵਿੱਚੋਂ ਡੇਲੀ ਪੁਲਿਸ ਅਥਾਰਟੀਜ਼ ਵੱਲੋਂ ਨਾਕੇ ਲਗਾਏ ਜਾਂਦੇ ਹੈਗੇ ਅਤੇ ਚੈਕਿੰਗ ਜਿਹੜੀ ਹੈਗੀ ਹੈ, ਜੋ ਸਿਕਿਉਰਿਟੀ ਅਨੁਸਾਰ ਹੈਗੀ, ਉਹ ਕੀਤੀ ਜਾਂਦੀ ਹੈਗੀ ਹੈ।
ਖਾਸ ਤਰੀਕੇ ਨਾਲ ਬੈਲਟ ਪੇਪਰਾਂ ਦਾ ਤੁਸੀਂ ਜ਼ਿਕਰ ਕੀਤਾ, ਬਹੁਤ ਸਾਰੇ ਰਾਜਨੇਤਾ ਇਹ ਇਲਜ਼ਾਮ ਲਗਾਉਂਦੇ ਨਜ਼ਰ ਆਏ ਕਿ ਐਕਸਟਰਾ ਬੈਲਟ ਪੇਪਰ ਹੈ ਜਿਹੜੇ ਉਹ ਛਪਾ ਲਏ ਗਏ ਆ, 10% ਐਕਸਟਰਾ, ਔਰ ਕਹਿੰਦੇ ਹਲਕਾ ਇੰਚਾਰਜ ਜਿਹੜੇ ਸੱਤਾ ਧਿਰ ਦੇ ਨੇ ਉਹਨਾਂ ਨੂੰ ਭੇਜ ਦਿੱਤੇ ਗਏ ਨੇ ਤਾਂ ਕਿ ਵੋਟਾਂ ਦੇ ਵਿੱਚ ਧਾਂਦਲੀ ਕੀਤੀ ਜਾ ਸਕੇ। ਹੁਣ ਇਹ ਜ਼ਿੰਮੇਵਾਰੀ ਤੁਹਾਡੀ ਬਣਦੀ ਹੈ ਕਿ ਇਲੈਕਸ਼ਨ ਨੂੰ ਸਹੀ ਤਰੀਕੇ ਨਾਲ ਕੰਡਕਟ ਕਰਾਉਣਾ, ਤਾਂ ਅਜਿਹੀ ਚੀਜ਼ਾਂ ਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਜਿਹੜੀ ਇੱਕ ਐਲੀਗੇਸ਼ਨ ਹੈ, ਇਹ ਮੇਰੇ ਧਿਆਨ ਵਿੱਚ ਵੀ ਸਵੇਰੇ ਸਵੇਰੇ ਹੀ ਆਈ ਹੈ, ਕਿਸੇ ਨੇ ਅੱਜ ਪੇਪਰ ਵਿੱਚ ਵੀ ਛਾਪਿਆ ਹੈਗਾ। ਔਰ ਆਮ ਤੌਰ ਤੇ ਕਈ ਵਾਰੀ ਸਵਾਲ ਉੱਠਦੇ ਹੈਗੇ ਕਿ ਤੁਸੀਂ ਬੈਲਟ ਪੇਪਰਸ ਦੀ ਜਿਹੜੀ ਇੰਟੈਗ੍ਰਿਟੀ ਹੈ ਉਹ ਕਿਵੇਂ ਮੇਨਟੇਨ ਕਰਦੇ ਆ। ਸੋ ਮੈਂ ਦੱਸਣਾ ਚਾਹਾਂਗਾ ਸਾਰੇ ਆਪਣੇ ਜਿੰਨੇ ਵੀ ਸਾਡੇ ਵੋਟਰ ਹੈਗੇ ਆ, ਕੈਂਡੀਡੇਟਸ ਹੈਗੇ ਆ, ਕਿ ਇਹ ਬੈਲਟ ਪੇਪਰਸ ਨੰਬਰ 1, ਇਹ ਇੱਕ ਸਿਕਿਉਰ ਪ੍ਰਿੰਟਿੰਗ ਪ੍ਰੈਸ ਤੋਂ ਹੀ ਅਸੀਂ ਇਹਨੂੰ ਐਲੋਕੇਟ ਕਰਕੇ ਉਹਨਾਂ ਤੋਂ ਹੀ ਛਾਪੇ ਜਾਂਦੇ ਹੈਗੇ। ਨੰਬਰ 1, ਇਹਨਾਂ ਬੈਲਟ ਪੇਪਰਸ ਨੂੰ ਛਾਪਣ ਉਪਰੰਤ ਜਿਹੜੇ ਡਿਸਟ੍ਰਿਕਟ ਵਿੱਚ ਰਿਟਰਨਿੰਗ ਆਫੀਸਰਸ ਹੈ, ਉਹਨਾਂ ਵੱਲੋਂ ਸਪੈਸ਼ਲ ਟੀਮਸ ਬਣਾ ਕੇ ਉਹਨਾਂ ਨੂੰ ਹੀ ਸੌਂਪੇ ਜਾਂਦੇ ਹਨ, ਉਹੀ ਲੈ ਕੇ ਜਾਂਦੇ ਉੱਥੋਂ ਅੰਡਰ ਸਿਕਿਉਰ ਕਵਰ। ਅਸੀਂ ਰੀਸੈਂਟਲੀ ਇੱਕ 3-4 ਦਿਨ ਪਹਿਲੇ ਹਦਾਇਤ ਵੀ ਕੀਤੀ ਸੀ ਕਿ ਇਨਸ਼ੋਰ ਕਰੋ ਕਿ ਜਿਹੜੇ ਬੈਲਟ ਪੇਪਰ ਤੁਸੀਂ ਲੈ ਕੇ ਆਉਂਦੇ ਹੋ ਪ੍ਰਿੰਟਿੰਗ ਪ੍ਰੈਸ ਤੋਂ, ਉਹਨਾਂ ਤੇ ਨੰਬਰ, ਸੀਰੀਅਲ ਨੰਬਰ ਹੁੰਦੇ ਹੈਗੇ ਆ। ਸੋ ਕਾਊਂਟਰ ਫੋਇਲ ਤੇ ਵੀ ਨੰਬਰ ਹੋਏਗਾ, ਉਹੀ ਕਾਊਂਟਰ ਫੋਇਲ ਤੇ ਨੰਬਰ ਜਿਹੜਾ ਹੈਗਾ ਉਹ ਬੈਲਟ ਪੇਪਰ ਤੇ ਵੀ ਹੋਏਗਾ। ਸੋ ਜਦੋਂ ਅਸੀਂ ਬੈਲਟ ਪੇਪਰ ਫਾੜ ਕੇ ਦਿੰਦੇ ਹੈਗੇ, ਉਸ ਤੇ ਸੀਰੀਅਲ ਨੰਬਰ ਹੋਏਗਾ ਔਰ ਉਹ ਉਹਦੇ ਨਾਲ ਮੈਚ ਕਰੇਗਾ ਬਾਅਦ ਵਿੱਚ ਜੇਕਰ ਕੋਈ ਪ੍ਰਸ਼ਨ ਉੱਠਦਾ। ਨੰਬਰ 1। ਨੰਬਰ 2, ਇੱਕ ਬੜੀ ਸਿਕਿਉਰਿਟੀ ਜੋ ਅਸੀਂ ਕਰਦੇ ਹੈ ਕਿ ਹਰੇਕ ਬੈਲਟ ਪੇਪਰ ਦੇ ਪਿੱਛੇ ਜਿਹੜਾ ਪ੍ਰੀਜ਼ਾਈਡਿੰਗ ਆਫੀਸਰ ਬੈਠਾ ਹੁੰਦਾ, ਉਹਦੇ ਸਿਗਨੇਚਰ ਹੁੰਦੇ ਹੈਗੇ ਆ। ਸੋ ਇਹ ਨਹੀਂ ਹੈ ਕਿ ਬੈਲਟ ਪੇਪਰ ਵੈਸੇ ਹੀ ਕੋਈ ਕਰੇ ਤਾਂ ਸਿਗਨੇਚਰ ਪਿੱਛੇ, ਹਰ ਇੱਕ ਬੈਲਟ ਪੇਪਰ ਇਸ਼ੂ ਕਰਨ ਤੋਂ ਪਹਿਲਾਂ ਪ੍ਰੀਜ਼ਾਈਡਿੰਗ ਆਫੀਸਰ ਦੇ ਸਿਗਨੇਚਰਸ ਹੁੰਦੇ ਹੈਗੇ, ਉਹ ਪਹਿਲੇ ਬਣਾ ਕੇ ਰੱਖਦੇ ਹੈਗੇ ਆ। ਨੰਬਰ 3, ਜਿੰਨੇ ਬੈਲਟ ਪੇਪਰਸ ਅਸੀਂ ਹਰੇਕ ਪੋਲਿੰਗ ਪਾਰਟੀ ਨੂੰ ਦਿੱਤੇ ਹੈਗੇ, ਉਹਦਾ ਇੱਕ ਪੂਰਾ ਇੱਕ ਵੇਰਵਾ ਹੁੰਦਾ ਹੈ। ਫੋਰ ਐਗਜ਼ਾਮਪਲ, ਆਪਾਂ ਹੁਣ ਵੋਟ ਉਹਨਾਂ ਦੇ ਹੈਗੇ 583, ਤਾਂ ਉਹਨਾਂ ਵਾਸਤੇ ਅਸੀਂ 600, ਨਾਰਮਲੀ ਅਸੀਂ 5 4 5% ਐਕਸਟਰਾ ਛਪਾ ਹੀ ਦਿੰਦੇ ਆ। ਸੋ ਉਹਨਾਂ ਕੋਲ ਇੱਕ ਆ ਜਾਂਦਾ ਕਿ ਸਾਡੇ ਕੋਲ ਇੰਨੇ ਆ, ਉਹਦਾ ਸੀਰੀਅਲ ਨੰਬਰ ਇੰਨਾ ਤੋਂ ਇੰਨਾ ਹੈਗਾ, ਔਰ ਨੈਚੁਰਲੀ ਜਿਸ ਤਰ੍ਹਾਂ ਮੈਂ ਕਿਹਾ ਸਾਈਨ ਵੀ ਹੋਣਗੇ, ਉਸ ਤੋਂ ਬਾਅਦ ਉਹ ਟੈਲੀ ਵੀ ਹੁੰਦੇ ਆ ਕਿ ਬੈਲਟ ਬਾਕਸ ਵਿੱਚ ਕਿੰਨੇ ਪਏ ਹੈਗੇ ਆ ਔਰ ਮਤਲਬ ਕਿੰਨੇ ਵੋਟ ਪਏ ਹੈਗੇ ਔਰ ਹੁਣ ਸਾਡੇ ਕੋਲ ਕਿੰਨੇ ਬਚਦੇ ਹੈਗੇ। ਉਹ ਪ੍ਰੀਜ਼ਾਈਡਿੰਗ ਅਫਸਰ ਉਹਦਾ ਬਕਾਇਦਾ ਸਾਈਨ ਕਰੇਗਾ, ਠੀਕ ਹੈ ਜੀ। ਔਰ ਸੋ ਇਸ ਤੋਂ ਇਲਾਵਾ ਆਪਾਂ I think ਕਹਿ ਸਕਦੇ ਹਾਂ ਕਿ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਏਗੀ ਨਹੀਂ। ਬਾਅਦ ਵਿੱਚ ਜਦੋਂ ਕਾਊਂਟਿੰਗ ਹੁੰਦੀ ਹੈ, ਕਿਉਂਕਿ ਬੈਲਟ ਬਾਕਸ ਵੀ ਸੀਲ ਹੋਏਗਾ, ਬੈਲਟ ਬਾਕਸ ਸੀਲ ਕਰਨ ਉਪਰੰਤ ਉਹੀ ਬੈਲਟ ਬਾਕਸ ਆਪਾਂ ਇੱਕ ਕੈਨਵਸ ਬੈਗ ਸਪੈਸ਼ਲੀ ਬਣਾਇਆ ਹੋਇਆ, ਉਹ ਪਹਿਲੇ ਉਹ ਕੈਨਵਸ ਬੈਗ ਵਿੱਚ ਜਾਏਗਾ, ਕੈਨਵਸ ਬੈਗ ਵੀ ਸੀਲ ਹੋਏਗਾ, ਡਬਲ ਸੀਲ ਹੋਏਗੀ ਔਰ ਜਿੰਨੇ ਵੀ ਕੈਂਡੀਡੇਟਸ ਦੇ count polling agents ਹੈਗੇ ਆ, ਉਹ ਜਾ ਕੇ ਉੱਥੇ ਸਾਈਨ ਵੀ ਕਰਕੇ ਉਹ ਵੈਰੀਫਾਈ ਕਰਨ ਵਾਸਤੇ ਉਹੀ ਚੀਜ਼ ਜਿਹੜੀ ਉੱਥੇ ਖੋਲੇਗੀ, ਉਹ ਕੰਪੇਅਰ ਕਰ ਸਕਦੇ ਆ ਉੱਥੇ।
polling
That is the security measures which we have taken ਜੀ।
ਦੋ ਤਰੀਕੇ ਦੇ ਇਲੈਕਸ਼ਨ ਨੇ, ਪੰਚਾਇਤ ਸਮਿਤੀ ਦੇ ਔਰ ਜ਼ਿਲ੍ਹਾ ਸਮਿਤੀ ਦੇ। ਕੋਈ ਕਲਰ ਕੋਡਿੰਗ ਵੀ ਰੱਖੀ ਗਈ ਹੈ ਫਿਰ ਪੇਪਰ ਦੇ ਵਿੱਚ? ਕਿਉਂਕਿ ਕਈ ਵਾਰੀ ਹੁੰਦਾ ਕਿ ਕੈਂਡੀਡੇਟ ਨੂੰ ਨਹੀਂ ਪਤਾ ਲੱਗਦਾ ਕਿ ਇੱਕ ਪਾਸੇ ਮੈਂ ਕਿਸੇ ਹੋਰ ਪਾਰਟੀ ਨੂੰ ਵੋਟ ਪਾਉਣੀ ਹੈ, ਦੂਸਰੇ 'ਚ ਹੋ ਸਕਦਾ ਮੈਂ ਕਿਸੇ ਹੋਰ ਨੂੰ ਵੋਟ ਪਾਉਣੀ ਹੋਵੇ। ਕਈ ਵਾਰੀ ਆਮ ਵੋਟਰ ਦੇ ਧਿਆਨ ਦੇ ਵਿੱਚ ਇਹ ਗੱਲ ਨਹੀਂ ਰਹਿੰਦੀ।
ਨਹੀਂ, ਇਹ ਬਿਲਕੁਲ ਠੀਕ ਹੈ। ਅਸੀਂ ਦੇਖੋ, ਕਲਰ ਕੋਡਿੰਗ ਜਦੋਂ ਦੋ ਤਰ੍ਹਾਂ ਦੇ ਇਲੈਕਸ਼ਨਸ ਹੁੰਦੇ, ਹਮੇਸ਼ਾ ਹੁੰਦੀ ਹੈ। ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਬੈਲਟ ਪੇਪਰਸ ਹੈਗੇ, ਉਹ ਯੈਲੋ ਰੰਗ ਦੇ, ਪੀਲੇ ਰੰਗ ਦੇ ਹੋਣਗੇ ਔਰ ਜਿਹੜਾ ਪੰਚਾਇਤ ਸਮਿਤੀ ਦਾ ਜਿਹੜਾ ਬੈਲਟ ਪੇਪਰ ਹੈ, ਉਹ ਵਾਈਟ ਰੰਗ ਦਾ ਹੋਏਗਾ। ਸੋ ਇਹ ਕਲਰ ਕੋਡਿੰਗ ਹੈਗੀ ਔਰ ਦੋ ਬੈਲਟ ਬਾਕਸਸ ਉੱਥੇ ਪਏ ਹੋਣਗੇ ਹਰ ਇੱਕ ਪੋਲਿੰਗ ਬੂਥ ਵਿੱਚ। ਇੱਕ ਦੇ ਉੱਤੇ ਯੈਲੋ ਮਾਰਕ ਕੀਤਾ ਹੋਏਗਾ, ਇੱਕ ਦੇ ਉੱਤੇ ਵਾਈਟ ਮਾਰਕ ਕੀਤਾ ਹੋਏਗਾ ਔਰ ਲਿਖਿਆ ਵੀ ਹੋਏਗਾ ਜ਼ਿਲ੍ਹਾ ਪ੍ਰੀਸ਼ਦ ਉਸ ਤੇ। ਸੋ ਇਹ ਕਲਰ ਕੋਡਿੰਗ ਹੈਗੀ ਹੈ। ਸੋ ਬੈਲਟ ਪੇਪਰ, ਦੋਨੋਂ ਬੈਲਟ ਪੇਪਰ ਇੱਕੋ ਹੀ ਵੋਟਰ ਨੂੰ ਇੱਕੋ ਹੀ ਟਾਈਮ ਤੇ ਦਿੱਤੇ ਜਾਣਗੇ। ਸੋ ਉਹ ਜਾ ਕੇ ਉੱਥੇ ਜਿਹੜਾ ਪੋਲਿੰਗ ਸਟੇਸ਼ਨ, ਸੌਰੀ, ਜਿਹੜਾ ਬੈਲਟ ਬਾਕਸ ਹੈਗਾ ਜ਼ਿਲ੍ਹਾ ਪ੍ਰੀਸ਼ਦ, ਉਹ ਆਪਣਾ ਉੱਥੇ ਪਾਏਗਾ। ਹੁਣ ਹੋ ਸਕਦਾ ਹੈ ਇਹਦੇ ਵਿੱਚ ਦੇਖੋ ਕੋਈ ਕਿਉਂਕਿ ਕਈ ਵਾਰ ਇਗਨੋਰੈਂਸ ਕਰਕੇ ਜਾਂ ਜਲਦਗੀ ਕਰਕੇ ਕਈ ਵਾਰ ਬੰਦੇ ਦੋਨੋਂ ਬੈਲਟ ਪੇਪਰ ਇੱਕੋ ਹੀ ਬਾਕਸ ਵਿੱਚ ਪਾ ਕੇ ਆ ਜਾਂਦੇ ਆ। ਸੋ ਉਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਜਦੋਂ ਕਾਊਂਟਿੰਗ ਹੁੰਦੀ ਹੈ, ਦੋਨੋਂ ਬੈਲਟ ਬਾਕਸਸ ਖੋਲ੍ਹ ਕੇ ਇੱਕ ਵਾਰ ਚੈੱਕ ਕੀਤੇ ਜਾਣਗੇ ਕਿ ਕਿਸੇ ਦਾ ਯੈਲੋ ਜਾਂ ਵਾਈਟ ਬੈਲਟ ਪੇਪਰ ਦੂਸਰੇ 'ਚ ਨਹੀਂ ਆਉਣਗੇ। ਛਾਣਬੀਨ ਕਰਨ ਉਪਰੰਤ ਹੀ ਕਾਊਂਟਿੰਗ ਸਟਾਰਟ।
ਮਤਲਬ ਰੱਦ ਨਹੀਂ ਮੰਨੀ ਜਾਏਗੀ ਵੋਟ ਜੇ ਜ਼ਿਲ੍ਹੇ ਵਾਲੀ ਉਧਰ ਵੀ ਚਲੀ ਜਾਂਦੀ ਹੈ ਜਾਂ ਪੰਚਾਇਤ ਵਾਲੀ ਜ਼ਿਲ੍ਹੇ 'ਚ ਵੀ ਚਲੀ ਜਾਂਦੀ ਹੈ?
ਨਹੀਂ, ਇਸ ਤਰ੍ਹਾਂ ਰੱਦ ਨਹੀਂ ਹੁੰਦਾ, ਕਿਉਂਕਿ ਉਹ ਬੈਲਟ ਪੇਪਰ ਹੈਗਾ ਤੇ ਬਸ ਰੱਦ ਹੋਰ ਤਰ੍ਹਾਂ ਹੁੰਦਾ ਨਾ ਕਿ ਇਹਨੇ ਸਟੈਂਪ ਗਲਤ ਲਾਤਾ ਜਾਂ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਕਿਹਨੂੰ ਲਾਇਆ, ਜਿਵੇਂ ਹਾਫ ਇੱਧਰ ਹਾਫ ਉੱਧਰ ਜਾਂ ਦੋਨਾਂ ਤੇ ਲਗਾਤਾ, ਇਸ ਤਰ੍ਹਾਂ ਦਾ ਰੱਦ ਹੁੰਦਾ।
ਨਿਸ਼ਾਨ ਗਲਤ ਲੱਗ ਗਿਆ। ਜੀ।
ਇਸ ਤਰ੍ਹਾਂ ਰੱਦ ਨਹੀਂ ਹੋਏਗਾ, ਇਹ ਅਸੀਂ ਛਾਣਬੀਨ ਕਰਾਂਗੇ।
ਇਹ ਤਾਂ ਗੱਲ ਹੋਈ ਚਲੋ VOTING ਦੀ। ਇਲਜ਼ਾਮਬਾਜ਼ੀ ਬਹੁਤ ਜ਼ਿਆਦਾ ਹੋਈ, ਕਾਫੀ ਜ਼ਿਆਦਾ ਵੀਡੀਓ ਵੀ ਵਾਇਰਲ ਹੋਈਆਂ ਕਿ ਕਿਸੇ ਤੋਂ ਪੇਪਰ ਖੋਹ ਕੇ ਲੈ ਗਏ, ਕਿਸੇ ਨੇ ਕਿਹਾ ਸਾਨੂੰ ਨੋਮੀਨੇਸ਼ਨ ਹੀ ਨਹੀਂ ਫਿਲ ਕਰਨ ਦਿੱਤਾ, ਕਿਸੇ ਨੇ ਕਿਹਾ ਕਿ ਸਾਡੇ ਕੈਂਡੀਡੇਟ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਚੀਜ਼ਾਂ ਦੇ ਵਿੱਚ ਕੋਈ ਤੁਹਾਡੇ ਤੱਕ ਸ਼ਿਕਾਇਤਾਂ ਪਹੁੰਚੀਆਂ ਕਮਿਸ਼ਨ ਤੱਕ ਜਾਂ ਕੋਈ ਐਕਸ਼ਨ ਤੁਸੀਂ ਉਸ ਚੀਜ਼ ਦੇ ਉੱਪਰ ਲਿਆ ਹੋਵੇ?
ਕਮਿਸ਼ਨ ਕੋਲ ਹਰ ਇੱਕ ਤਰ੍ਹਾਂ ਦੀ ਸ਼ਿਕਾਇਤ ਪਹੁੰਚ ਜਾਂਦੀ ਹੈਗੀ ਹੈ। ਜ਼ਿਲ੍ਹਿਆਂ ਤੋਂ ਵੀ ਆਉਂਦੀ ਹੈ, ਕੈਂਡੀਡੇਟ ਤੋਂ ਵੀ ਆਉਂਦੀ ਹੈ, ਆਮ ਜਨਤਾ ਤੋਂ ਵੀ ਆਉਂਦੀ ਹੈ, ਪੋਲੀਟੀਕਲ ਪਾਰਟੀਆਂ ਤੋਂ ਵੀ ਆਉਂਦੀ ਹੈਗੀ ਹੈ। ਤੁਰੰਤ ਦੇਖੋ, ਇਸ ਤਰ੍ਹਾਂ ਹੈ, ਜਦੋਂ ਵੀ ਕੋਈ ਸ਼ਿਕਾਇਤ ਆਉਂਦੀ ਹੈਗੀ ਹੈ ਤਾਂ ਉਹਦੀ ਸੱਚਾਈ ਨੂੰ ਜਾਣਨ ਵਾਸਤੇ ਸਾਨੂੰ ਇੱਕ ਰਿਪੋਰਟ ਜਿਹੜੀ ਹੈਗੀ ਫੀਲਡ ਤੋਂ ਲਈ ਜਾਂਦੀ ਹੈਗੀ ਹੈ। ਹੁਣ ਕਮਿਸ਼ਨ ਜਿਹੜਾ ਹੈਗਾ, ਕਮਿਸ਼ਨ ਨੋ ਡਾਊਟ ਚੰਡੀਗੜ੍ਹ ਬੈਠਾ ਹੈਗਾ, ਲੇਕਿਨ ਜਿੰਨੇ ਵੀ ਅਫਸਰ ਹੈਗੇ ਆ ਜਿਹੜੇ ਫੀਲਡ ਵਿੱਚ ਹੈਗੇ ਆ, starting from your district election officer ਜਿਹੜਾ ਡੀਸੀ ਹੁੰਦਾ, ਫਿਰ ਉਹਦਾ ਐਡੀਸ਼ਨਲ ਡਿਸਟ੍ਰਿਕਟ ਇਲੈਕਸ਼ਨ ਅਫਸਰ ਹੁੰਦਾ, ਫਿਰ ਉਸ ਤੋਂ ਬਾਅਦ ਰਿਟਰਨਿੰਗ ਆਫੀਸਰਸ ਹੁੰਦੇ ਆ, ਅਸਿਸਟੈਂਟ ਰਿਟਰਨਿੰਗ ਆਫੀਸਰਸ ਹੁੰਦੇ ਆ, ਪ੍ਰੀਜ਼ਾਈਡਿੰਗ ਆਫ ਸਾਰੇ, ਜਿਹੜਾ ਇਹ ਸਾਰਾ ਤੰਤਰ ਜਿਹੜਾ ਥੱਲੇ ਹੈ, ਇਹਨੂੰ ਸਾਰਾ ਇਲੈਕਸ਼ਨ ਕਮਿਸ਼ਨ ਮੰਨਿਆ ਜਾਂਦਾ ਹੈ, ਕਿਉਂਕਿ ਇਹ ਸਾਰੇ ਜਿਹੜੇ ਹੈਗੇ ਡੈਪੂਟੇਸ਼ਨ ਤੇ ਹੈਗੇ ਇਲੈਕਸ਼ਨ ਕਮਿਸ਼ਨ ਦੇ। ਸੋ ਇਹ ਸਾਰੇ ਸਾਡੇ ਜ਼ਰੀਏ ਹੁੰਦੇ ਆ ਔਰ ਇਹ ਕਹਿਣਾ ਗਲਤ ਹੈ ਕਿ ਕਮਿਸ਼ਨ ਨੇ ਨਹੀਂ ਕੁਝ ਕੀਤਾ, because ਜਿਹੜੇ ਫੀਲਡ ਵਿੱਚ ਡਿਸਟ੍ਰਿਕਟ ਇਲੈਕਸ਼ਨ ਅਫਸਰ ਹੈ ਜਾਂ ਜਿਹੜੇ ਹੋਰ ਅਫਸਰ ਜਿਨ੍ਹਾਂ ਦੀ ਡਿਊਟੀ ਐਜ਼ ਰਿਟਰਨਿੰਗ ਅਫਸਰ ਹੋਰ ਐਸਡੀਐਮ ਹੋਵੇ ਜਾਂ ਕਿਸੇ ਹੋਰ ਹੋਵੇ, ਉਹ ਵੀ ਸਾਰੇ ਕਮਿਸ਼ਨ ਦੇ ਹੀ ਹਿੱਸਾ ਹੈ। ਸੋ ਉਹਨਾਂ ਤੋਂ ਰਿਪੋਰਟ ਲਈ ਜਾਂਦੀ ਹੈਗੀ ਹੈ। ਕਈ ਵਾਰ ਰਿਪੋਰਟ ਸਹੀ ਪਾਈ ਜਾਂਦੀ ਹੈ, ਕਈ ਵਾਰ ਰਿਪੋਰਟ ਵਿੱਚ ਤੱਥ ਸਾਬਿਤ ਨਹੀਂ ਹੁੰਦੇ।
ਇੱਕ ਚੀਜ਼ ਸਭ ਤੋਂ ਖਾਸ ਜੋ ਇਸ ਇਲੈਕਸ਼ਨ ਵਿੱਚ ਰਹੀ, ਉਹ ਸੀ ਇੱਕ ਵਾਇਰਲ ਆਡੀਓ, ਜਿਸ ਦੇ ਵਿੱਚ ਪੋਲੀਟੀਕਲ ਪਾਰਟੀਆਂ ਨੇ ਦਾਅਵਾ ਕੀਤਾ ਕਿ ਪਟਿਆਲਾ ਪੁਲਿਸ ਦੇ ਐਸਐਸਪੀ ਆਪਣੇ ਆਫੀਸਰ ਨੂੰ ਨਿਰਦੇਸ਼ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਪਟਿਆਲਾ ਪੁਲਿਸ ਨੇ ਏਆਈ ਕਹਿ ਕੇ ਗੱਲ ਖਤਮ ਕਰ ਦਿੱਤੀ। ਉਸ ਮਾਮਲੇ ਦੇ ਵਿੱਚ ਕੋਈ ਸ਼ਿਕਾਇਤ ਆਈ ਸੀ ਔਰ ਕਮਿਸ਼ਨ ਨੇ ਉਸ ਮਾਮਲੇ ਦੇ ਵਿੱਚ ਕੀ ਕੀਤਾ?
ਦੇਖੋ, ਇਸ ਦੇ ਬਾਰੇ ਮੈਂ ਸਮਝਦਾ ਕਿ ਪੰਜਾਬ ਦੇ ਤਕਰੀਬਨ ਹਰ ਬੰਦੇ ਨੂੰ ਇਸ ਦੇ ਬਾਰੇ ਜਾਣਕਾਰੀ ਹੈ ਕਿ ਕੀ ਹੋਇਆ, ਕੀ ਨਹੀਂ ਹੋਇਆ ਤੇ ਸਥਿਤੀ ਹੁਣ ਕਿੱਥੇ ਤੱਕ ਹੈਗੀ ਹੈ। ਮੈਂ ਸਿਰਫ ਇਹ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਇਸ ਟਾਈਮ ਤੇ ਇਹ ਮਸਲਾ ਜਿਹੜਾ ਹੈਗਾ ਮਾਨਯੋਗ ਹਾਈ ਕੋਰਟ ਵਿੱਚ ਹੱਲੇ ਵੀ ਪੈਂਡਿੰਗ ਹੈ।
ਜੀ ਜੀ
ਤੋ ਇਸ ਦੇ ਉੱਤੇ ਮੈਂ ਆਪਣੀ ਟਿੱਪਣੀ ਕੋਈ ਜ਼ਿਆਦਾ ਨਾ ਦੇਵਾਂ ਤਾਂ ਉਹ ਬਿਹਤਰ ਹੋਵੇਗਾ। ਬਸ ਮੈਂ ਇਹ ਜ਼ਰੂਰ ਕਹਿ ਸਕਦਾ ਕਿ ਸਾਡੇ ਕੋਲ ਵੀ ਸ਼ਿਕਾਇਤ ਜਿਹੜੀ ਹੈਗੀ ਹੈ ਮੌਕੇ ਤੇ ਸਵੇਰੇ ਸਵੇਰੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਤੋਂ ਔਰ ਉਸ ਤੋਂ ਬਾਅਦ ਇੱਕ ਦੋ ਹੋਰ ਵੀ ਸੀਨੀਅਰ ਨੇਤਾਵਾਂ ਤੋਂ ਆਈ ਹੋਈ ਹੈ। ਸੋ ਅਸੀਂ ਇੱਕ ਉਹਨੂੰ ਨਾ ਉਹਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਅਸੀਂ ਭੇਜਤਾ ਸੀ ਡੀਜੀਪੀ ਸਾਹਿਬ ਨੂੰ ਤੇ ਤੁਰੰਤ ਇਹਦੀ ਰਿਪੋਰਟ ਕਰਕੇ ਸਾਨੂੰ 2 ਘੰਟਿਆਂ ਦੇ ਵਿੱਚ ਦੇਈ ਜਾਵੇ। ਉਸ ਤੋਂ ਬਾਅਦ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਆਪਣਾ ਪੱਖ ਜਿਹੜਾ ਹੈਗਾ ਥੋੜ੍ਹਾ ਚੇਂਜ ਹੋ ਗਿਆ ਕਿ ਇਹ AI generated ਹੈ ਤੇ ਇਨਵੈਸਟੀਗੇਸ਼ਨ ਇਹਦੀ ਚੱਲ ਰਹੀ ਹੈ। ਤਾਂ ਇਹਦੀ ਸੀਰੀਅਸਨੈਸ ਨੂੰ ਫਿਰ ਵੀ ਦੇਖਦੇ ਹੋਏ ਉਸੇ ਦਿਨ ਅਸੀਂ ਫਿਰ ਕਹਿਤਾ ਸੀਗਾ, ਹਦਾਇਤ ਰਾਇਤ ਕੀਤੀ ਸੀ ਕਿ ਇਹਨੂੰ ਘੱਟੋ ਘੱਟ ਤੁਸੀਂ ਏਡੀਜੀਪੀ ਰੈਂਕ ਦੇ ਆਫੀਸਰ ਤੋਂ ਇਨਵੈਸਟੀਗੇਟ ਕਰਾਈ ਜਾਵੇ, ਉਹ ਜਿਹੜਾ ਕਿ ਹੋ ਰਿਹਾ ਹੈਗਾ। ਸੋ ਉਹ ਮੈਟਰ ਕਿਉਂਕਿ ਹੁਣ ਅੰਡਰ ਇਨਵੈਸਟੀਗੇਸ਼ਨ ਹੈ ਔਰ ਮਾਨਯੋਗ ਹਾਈ ਕੋਰਟ ਵਿੱਚ ਮੈਟਰ ਚੱਲਣਾ ਹੈਗਾ, ਤਾਂ ਮੈਂ ਇੱਥੇ ਤੱਕ ਹੀ ਇਹਦੇ ਬਾਰੇ ਕੁਝ ਜਾਣਕਾਰੀ ਜਿਵੇਂ ਦੇ ਸਕਦਾ।
ਆਖਰੀ ਸਵਾਲ ਮੇਰਾ, ਕਾਊਂਟਿੰਗ ਸੈਂਟਰਾਂ ਦਾ ਜ਼ਿਕਰ ਕਰ ਲਈਏ 17 ਤਰੀਕ ਲਈ। ਪਹਿਲਾਂ ਤਾਂ ਜਦੋਂ ਵੋਟਾਂ ਪੈ ਜਾਣਗੀਆਂ, ਸੁਰੱਖਿਆ ਦੇ ਇੰਤਜ਼ਾਮ ਕਿਸ ਤਰੀਕੇ ਨਾਲ ਰਹਿਣ ਵਾਲੇ ਨੇ ਔਰ ਕਿੰਨੇ ਕਾਊਂਟਿੰਗ ਸੈਂਟਰ ਕਿੰਨੀਆਂ ਲੋਕੇਸ਼ਨ ਦੇ ਉੱਪਰ ਤਿਆਰ ਕੀਤੇ ਜਾ ਰਹੇ ਨੇ?
ਕਾਊਂਟਿੰਗ ਸੈਂਟਰਸ ਜਿਹੜੇ ਹੈਗੇ ਆ, ਉਹ ਹਰੇਕ ਜਿਹੜਾ ਜ਼ੋਨ ਹੈਗਾ ਪੰਚਾਇਤ ਸਮਿਤੀ ਦਾ, ਉਹਦੇ 'ਚ ਇੱਕ ਇੱਕ ਜਾਂ ਦੋ ਦੋ ਕਾਊਂਟਿੰਗ ਸੈਂਟਰਸ ਆਲਰੇਡੀ ਬਣੇ ਹੋਏ ਹੈ ਕਿ ਇਹਨਾਂ ਦੀ ਲਿਸਟਾਂ ਜਿਹੜੀ ਹੈ ਡੀਸੀ ਨੇ ਸਾਡੇ ਤੋਂ ਅਪਰੂਵ ਕੀਤੀਆਂ ਹੈਗੀਆਂ। ਇਹ ਨਾਰਮਲੀ ਕਿਸੇ ਕਾਲਜ ਜਾਂ ਕਿਸੇ ਵੱਡੇ ਹਾਲਸ ਵਗੈਰਾ ਵਿੱਚ ਕੀਤੇ ਜਾਂਦੇ ਹੈਗੇ ਆ ਔਰ ਇਹਨਾਂ ਵਿੱਚ ਅਸੀਂ ਹਰੇਕ ਇਹ ਜ਼ਿਲ੍ਹਾ ਪ੍ਰੀਸ਼ਦ ਵਾਲੀ ਜਿਹੜੀ ਕਾਊਂਟਿੰਗ ਹੈ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਿਹੜੇ ਜ਼ੋਨਸ ਹੈਗੇ ਆ ਅਲੱਗ, ਜਿਵੇਂ ਨਾ ਇਸ ਟਾਈਮ ਤੇ ਹੁਣ 347 ਜ਼ੋਨ ਹੈਗੇ ਆ ਵੱਖਰੇ ਵੱਖਰੇ ਜ਼ਿਲ੍ਹਾ ਡਿਸਟ੍ਰਿਕਟਸ ਵਿੱਚ, ਕਿਉਂਕਿ 10 ਅਸੀਂ ਕੱਢ ਲਏ ਸੀ ਮੋਹਾਲੀ ਵਾਲੇ, ਤਾਂ 347 ਜ਼ੋਨਸ ਹੈਗੇ।
ਜੀ ਜੀ
ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਕਾਊਂਟਿੰਗ ਹੈਗੀ ਉਹ ਵੱਖਰੇ ਵੱਖਰੇ ਏਰੀਆਜ਼, ਵੱਖਰੇ ਵੱਖਰੇ ਕਾਊਂਟਿੰਗ ਸੈਂਟਰਸ ਹੋਣਗੇ। ਉਹਨਾਂ ਵਾਸਤੇ ਹਰੇਕ ਕਾਊਂਟਿੰਗ ਸੈਂਟਰ ਵਾਸਤੇ ਅਸੀਂ ਇੱਕ ਅਸਿਸਟੈਂਟ ਰਿਟਰਨਿੰਗ ਆਫੀਸਰ ਦੀ ਡਿਊਟੀ ਲਗਾਈ ਹੈ। ਉਹ ਆਪਣੇ ਏਰੀਆ ਦਾ ਕਾਊਂਟਿੰਗ ਕਰਕੇ ਉਹਦੀ ਰਿਪੋਰਟ ਜਿਹੜੀ ਹੈਗੀ, ਫਾਈਨਲ ਰਿਪੋਰਟ, ਉਹ ਆਪਣੇ ਰਿਟਰਨਿੰਗ ਆਫਸਰ ਕੋਲ ਜਾਏਗਾ। ਰਿਟਰਨਿੰਗ ਆਫਸਰ ਨਾਰਮਲੀ ADC level ਦਾ ਆਫਸਰ ਹੁੰਦਾ ਹੈਗਾ। ਉਹਦੇ ਕੋਲ ਜਾ ਕੇ ਫਿਰ ਉਹ ਕੰਪਾਈਲ ਹੋਏਗਾ, ਫਿਰ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜੀ ਰਿਜ਼ਲਟ ਆਏਗੀ। ਉਸੇ ਤਰ੍ਹਾਂ ਪੰਚਾਇਤ ਸਮਿਤੀ ਵਿੱਚ ਇੱਕ ਇੱਕ ਆਰਓ, ਜਿਹੜਾ ਆਰਓ ਹੈ, ਉਹਦੀ ਦੇਖ ਰੇਖ ਦੇ ਥੱਲੇ ਹੀ ਕਾਊਂਟਿੰਗ ਹੋਵੇਗੀ। ਅਸੀਂ ਹੁਣ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਹੁਣ ਅਸੀਂ ਇਸ ਵਾਰ ਪਹਿਲੀ ਵਾਰ ਹਰੇਕ ਕਾਊਂਟਿੰਗ ਸੈਂਟਰ ਵਿੱਚ ਆਪਣੇ ਲੈਵਲ ਤੇ ਇੱਕ ਮਾਈਕਰੋ ਆਬਜ਼ਰਵਰ ਲਗਾ ਰਹੇ ਹਾਂ। ਆਬਜ਼ਰਵਰਸ ਜਿਹੜੇ ਹੈਗੇ 23 ਜ਼ਿਲ੍ਹਿਆਂ ਵਿੱਚ 23 ਆਬਜ਼ਰਵਰਸ ਜਿਹੜੇ ਸੀਨੀਅਰ ਆਈਏਐਸ ਅਫਸਰ ਜਾਂ ਪੀਸੀਐਸ ਅਫਸਰਸ ਹੈਗੇ, ਉਹਨਾਂ ਨੂੰ ਅਸੀਂ ਆਲਰੇਡੀ ਲਗਾ ਦਿੱਤਾ ਹੈ। ਉਹਦੇ ਵਾਸਤੇ ਅਸੀਂ ਪ੍ਰੈਸ ਨੂੰ ਵੀ, ਪਬਲਿਕ ਨੂੰ ਵੀ ਸੂਚਿਤ ਕੀਤਾ ਹੋਇਆ ਹੈਗਾ ਕਿ ਆਬਜ਼ਰਵਰ ਸਾਡੇ ਵੱਲੋਂ ਗਿਆ ਹੋਇਆ ਹੈਗਾ। ਹੁਣ ਜੇ ਕੋਈ ਪਰੇਸ਼ਾਨੀ ਹੈਗੀ, ਕੋਈ ਕੰਪਲੇਂਟ ਹੈਗੀ, ਆਬਜ਼ਰਵਰ ਨਾਲ ਵੀ ਸੰਪਰਕ ਕੀਤਾ ਜਾ ਸਕਦਾ ਹੈ। ਕਾਊਂਟਿੰਗ ਵਾਸਤੇ ਅਸੀਂ ਇੱਕ ਹਰੇਕ ਕਾਊਂਟਿੰਗ ਸੈਂਟਰ 'ਚ ਮਾਈਕਰੋ ਆਬਜ਼ਰਵਰ ਲਗਾ ਰਹੇ ਹਾਂ, ਜਿਹੜਾ ਰਿਪੋਰਟ ਸਿਰਫ ਆਬਜ਼ਰਵਰ ਨੂੰ ਦੇਗਾ, ਜਿਹੜਾ ਸਾਡਾ ਆਬਜ਼ਰਵਰ ਹੈ। ਸੋ ਮੌਕੇ ਤੇ ਕਾਊਂਟਿੰਗ ਵਿੱਚ ਕੋਈ ਵੀ ਇਸ਼ੂ ਰੇਜ਼ ਹੁੰਦਾ ਹੈਗਾ, ਉਹ ਵੀ ਸਾਡੇ ਕੋਲ ਮੌਕੇ ਤੇ ਸੂਚਨਾ ਮਿਲ ਜਾਏਗੀ।
ਖਾਸ ਤਰੀਕੇ ਨਾਲ ਸਰ, ਵੋਟ ਪਾਉਣ ਦੇ ਲਈ ਕਿਹੜੇ-ਕਿਹੜੇ ਪ੍ਰੂਫ ਨੇ ਜਿਹੜੇ ਕਿਸੇ ਵਿਅਕਤੀ ਕੋਲੇ ਹੋ ਸਕਦੇ ਨੇ? ਕਈ ਵਾਰ ਹੁੰਦਾ ਕਿ ਵੋਟਰ ਕਾਰਡ ਨਹੀਂ ਲੱਭ ਰਿਹਾ, ਤਾਂ ਫਿਰ ਹੱਲ ਕੀ ਹੈ ਵੋਟ ਪਾਉਣ ਦਾ?
ਸਭ ਤੋਂ ਅਸੀਂ ਇਲੈਕਸ਼ਨ ਕਮਿਸ਼ਨ ਦੀ ਤਰਕ ਤੇ ਤਕਰੀਬਨ 15 ਕੁ ਹੋਰ ਇਸ ਤਰ੍ਹਾਂ ਦੇ ਕਾਗਜ਼ਾਤ ਔਰ ਡਾਕੂਮੈਂਟਸ ਅਲਾਉ ਕੀਤੇ ਹੈਗੇ, ਜਿਹਦੇ ਨਾਲ ਵੋਟਰ ਆਪਣੀ ਪਹਿਚਾਣ ਜਿਹੜੀ ਹੈਗੀ ਹੈ ਵੋਟ ਕਰਨ ਵੇਲੇ ਦੇ ਸਕਦਾ ਹੈ। ਸੋ ਮੇਨ ਆਫ ਕੋਰਸ ਜਿਹੜਾ ਹੈਗਾ ਤੁਹਾਡਾ ਐਪਿਕ, ਜਿਹਨੂੰ ਕਹਿੰਦੇ ਅਸੀਂ ECI, ਜਿਹੜਾ ਵੋਟਰ ਕਾਰਡ ਹੈ। ਜੇ ਨਹੀਂ ਹੈਗਾ ਤਾਂ driving licence, even students identity card from valid recognized institution, ਉਹ ਵੀ ਮੰਨਿਆ ਗਿਆ ਹੈਗਾ। ਸੋ ਅਸੀਂ ਕਾਫੀ ਮਤਲਬ ਨਾ ਉਹ ਇਲੈਕਸ਼ਨ ਕਮਿਸ਼ਨ ਵਾਲਾ ਦੇਖ ਕੇ ਅਸੀਂ ਹੋਰ ਵੀ ਉਹਨੂੰ ਥੋੜ੍ਹਾ ਜਿਹਾ ਡਿਟੇਲ ਕਰਤਾ। ਔਰ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਇਹਦੇ ਪੋਸਟਰ ਵੀ ਛਪਾਤੇ ਹੈਗੇ ਆ। ਅਸੀਂ ਇਹਦੇ ਪੋਸਟਰ ਵੀ ਛਪਾ ਕੇ ਸਾਰੇ ਜ਼ਿਲ੍ਹਿਆਂ ਨੂੰ ਵੰਡ ਵੀ ਦਿੱਤੇ ਹੈਗੇ, ਤਾਂ ਕਿ ਤੁਸੀਂ ਸਾਰੇ ਪੋਲਿੰਗ ਸਟੇਸ਼ਨਸ ਤੇ ਔਰ ਸਾਰੇ ਜਿੰਨੀ ਪਬਲਿਕ ਏਰੀਆਜ਼ ਤੇ, ਜਿਵੇਂ BDO ਦਫ਼ਤਰ ਹੈ ਜਾਂ ਉਹ DC office ਹੈ, ਉਹ 'ਤੇ ਲਗਾਓ, ਤਾਂ ਕਿ ਲੋਕਾਂ ਨੂੰ ਇਹ ਵੀ ਪਤਾ ਲੱਗ ਜਾਵੇ ਕਿ ਕਿਹੜੇ ਕਿਹੜੇ ਡਾਕੂਮੈਂਟਸ ਹੈਗੇ। It is very comprehensive. ਮੇਰੇ ਖਿਆਲ ਅਸੀਂ ਕੋਈ ਛੱਡਿਆ ਵੀ ਨਹੀਂ। ਕਿਸਾਨ ਵਿਕਾਸ ਪੱਤਰ ਵੀ, ਬੈਂਕ ਦੀ ਜਿਹੜੀ ਜਿੱਥੇ ਫੋਟੋ ਹੈਗੀ, ਉੱਥੇ ਵੀ ਅਲਾਉ ਕੀਤਾ ਹੋਇਆ।
ਇੱਕ ਚੀਜ਼ ਸਰ ਹੋਰ ਹੈ, ਬਹੁਤ ਵਾਰ ਹੁੰਦਾ ਹੈਗਾ ਕਿ ਜਿਹੜੀ ਕੋਈ ਵੀ ਵਿਅਕਤੀ ਹੈਗਾ, ਵੋਟਰ ਹੈਗਾ, ਉਸ ਨੂੰ ਇਹ ਡਰ ਰਹਿੰਦਾ ਹੈਗਾ ਕਿ ਘੱਟੋ ਘੱਟ ਵੀਡੀਓਗ੍ਰਾਫੀ ਜ਼ਰੂਰ ਕਰਵਾਈ ਜਾਵੇ ਪੂਰੇ ਰੂਮ ਦੀ ਜਾਂ ਕਾਊਂਟਿੰਗ ਸੈਂਟਰਾਂ ਦੀ। ਖਾਸ ਤੌਰ ਤੇ ਕੈਂਡੀਡੇਟ ਦੀ ਵੱਡੀ ਪ੍ਰੋਬਲਮ ਰਹਿੰਦੀ ਹੈ। ਕੋਈ ਉਸ ਚੀਜ਼ ਦਾ ਪ੍ਰੋਗਰਾਮ ਬਣਾਇਆ ਹੈਗਾ ਕਿ ਵੀਡੀਓਗ੍ਰਾਫੀ ਦੇ ਅੰਡਰ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ ਜਾਣ?
ਦੇਖੋ, ਵੀਡੀਓਗ੍ਰਾਫੀ ਦੀ ਸਭ ਤੋਂ ਜ਼ਿਆਦਾ ਚਿੰਤਾ ਪਹਿਲੇ ਸਾਨੂੰ ਸੀਗੀ ਕਮਿਸ਼ਨ ਵਿੱਚ ਕਿ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਸ਼ਿਕਾਇਤ ਆਉਂਦੀ ਹੈਗੀ ਹੈ, ਕੋਈ ਇਸ ਤਰ੍ਹਾਂ ਦਾ ਇਸ਼ੂ ਰੇਜ਼ ਹੁੰਦਾ ਹੈ ਔਰ ਬਹੁਤ ਸਾਰੇ ਜਿਹੜੇ ਕੈਂਡੀਡੇਟਸ ਹੈਗੇ ਆ ਹੋਰ, ਉਹ ਹਾਈ ਕੋਰਟ ਦਾ ਰੁਖ ਵੀ ਕਰ ਲੈਂਦੇ ਹੈਗੇ ਆ।
ਕਰ ਲੈਂਦੇ
ਸੋ ਵੀਡੀਓਗ੍ਰਾਫੀ ਵਿੱਚ ਪਤਾ ਲੱਗਦਾ ਕਿ ਵਾਕਈ ਮੌਕੇ ਤੇ ਕੀ ਹੋਇਆ। ਤਾਂ ਅਸੀਂ ਵੀਡੀਓਗ੍ਰਾਫੀ ਦੇ ਬਹੁਤ ਸਖਤ ਇੰਸਟਰਕਸ਼ਨਸ ਦਿੱਤੀਆਂ ਹੋਈਆਂ। ਅਸੀਂ ਇਹ ਕਿਹਾ ਹੈਗਾ ਕਿ ਇੱਕ ਤਾਂ ਪਹਿਲੇ ਨੋਮੀਨੇਸ਼ਨ ਪੀਰੀਅਡ ਪੂਰਾ, ਜਿੱਥੇ ਤੱਕ ਸਕਰੂਟਨੀ ਹੁਣ ਤਾਂ ਚਲੋ ਪੀਰੀਅਡ ਖਤਮ ਹੋ ਗਿਆ ਹੈ, ਬਟ ਅਸੀਂ ਉੱਥੇ ਵੀ ਵੀਡੀਓਗ੍ਰਾਫੀ ਕਰਾਈ ਹੋਈ ਹੈ।
ਲੰਘ ਗਿਆ ਉਹ ਤਾਂ ਜੀ। ਠੀਕ ਹੈ।
ਵੀਡੀਓਗ੍ਰਾਫੀ ਉੱਥੇ ਵੀ ਕਰਾਈ ਹੋਈ ਹੈ ਜਦ ਤੱਕ ਉਹ ਸਿੰਬਲ ਨਹੀਂ ਅਲਾਟ ਹੁੰਦਾ। ਹੁਣ ਪੋਲਿੰਗ ਦੀ ਗੱਲ ਕਰੀਏ, ਪੋਲਿੰਗ ਵਿੱਚ ਵੀ ਅਸੀਂ ਵੀਡੀਓਗ੍ਰਾਫੀ ਦੀ ਹਦਾਇਤ ਕੀਤੀ ਹੈ ਕਿ ਹਰੇਕ ਪੋਲਿੰਗ ਸਟੇਸ਼ਨ ਤੇ, ਹਰੇਕ ਪੋਲਿੰਗ ਬੂਥ ਤੇ ਵੀਡੀਓਗ੍ਰਾਫੀ ਹੋਵੇਗੀ।
ਵੀਡੀਓਗ੍ਰਾਫੀ ਦੇ ਨਾਲ ਕੁਝ ਡੀਸੀਜ਼ ਨੇ ਇਹ ਕੀਤਾ ਹੈਗਾ ਕਿ ਸੀਸੀਟੀਵੀ ਕੈਮਰਾ ਦੇ ਨਾਲ ਵੀ ਸਾਨੂੰ ਅਲਾਉ ਕਰ ਦਿਓ, ਅਸੀਂ ਉਹ ਵੀ ਅਲਾਉ ਕਰਤਾ ਹੈਗਾ। That is not a problem because ਅਸੀਂ ਤਾਂ ਰਿਕਾਰਡ ਕਰਨਾ ਹੈ। ਸਾਡੀ ਹਦਾਇਤ ਸਿਰਫ ਇਹ ਹੈ ਕਿ ਜੋ ਵੀ ਰਿਕਾਰਡਿੰਗ ਹੈਗੀ ਹੈ, ਚਾਹੇ ਸੀਸੀਟੀਵੀ ਰਾਹੀਂ ਕਰੋ ਜਾਂ ਵੀਡੀਓਗ੍ਰਾਫੀ ਰਾਹੀਂ ਕਰੋ, ਉਸ ਦੀ ਤੁਸੀਂ ਜਿਹੜੀ ਰਿਕਾਰਡਿੰਗ ਹੈ ਉਹਨੂੰ ਪ੍ਰੀਜ਼ਰਵ ਰੱਖੋ। ਇਹ ਨਹੀਂ ਹੈ ਕਿ ਹੋ ਗਿਆ ਤੇ ਹੁਣ so we have asked them to preserve the recordings. By chance ਬਾਅਦ ਵਿੱਚ ਕੋਈ ਕੋਰਟ ਕੇਸ ਵਿੱਚ ਜਾਂ ਹੋਰ ਕਿਸੇ ਕੋਈ ਇਸ਼ੂ ਰੇਜ਼ ਹੁੰਦਾ ਤੇ ਉਹ ਵੀਡੀਓ ਰਿਕਾਰਡਿੰਗ ਹੋਏਗੀ। ਤਾਂ ਰਿਟਰਨਿੰਗ ਅਫਸਰ ਵੀਡੀਓ ਰਿਕਾਰਡਿੰਗਸ ਜਿਹੜੀਆਂ ਹੈਗੀਆਂ ਉਹ ਆਪਣਾ ਸਟੋਰ ਕਰਨਗੇ ਔਰ ਬਾਅਦ ਵਿੱਚ ਫਿਰ ਡਿਸਟ੍ਰਿਕਟ ਇਲੈਕਸ਼ਨ ਆਫੀਸਰ ਜਿਹੜਾ ਡੀਸੀ ਹੁੰਦਾ, ਉਹ ਦੇਖੇਗਾ ਕਿ ਇਹਨੂੰ ਆਪਾਂ ਹੁਣ ਕਿਹਦੇ ਸਟੋਰੇਜ
ਕਾਊਂਟਿੰਗ ਪ੍ਰੋਸੈਸ ਦੇ ਵਿੱਚ ਵੀ ਸੇਮ ਵੀਡੀਓਗ੍ਰਾਫੀ ਰਹੇਗੀ?
ਕਾਊਂਟਿੰਗ ਪ੍ਰੋਸੈਸ, ਮੈਂ ਉਹੀ ਆ ਰਿਹਾ ਸੀ, ਹੁਣ ਪੋਲਿੰਗ ਵਾਲੇ ਵੀ ਹੋ ਗਿਆ, ਕਾਊਂਟਿੰਗ ਵਿੱਚ ਵੀ ਅਸੀਂ ਵੀਡੀਓਗ੍ਰਾਫ ਕਾਊਂਟਿੰਗ ਦੇਖੋ, ultimately counting is a main thing. ਆਪਾਂ ਪੋਲ ਤਾਂ ਮੈਂ ਸਮਝਦਾ ਕਿ ਪ੍ਰੀਲਿਮਿਨਰੀ ਐਗਜ਼ਾਮ ਹੋ ਗਿਆ, ਚਲੋ ਪੋਲ ਹੋ ਗਈ। ਅਲਟੀਮੇਟਲੀ ਜਿਹੜਾ ਸਾਰਾ ਰਿਜ਼ਲਟ ਹੈਗਾ ਉਹ ਫਾਈਨਲੀ ਕਾਊਂਟਿੰਗ ਦੇ ਉੱਤੇ ਹੀ ਨਿਰਭਰ ਹੋਏਗਾ ਔਰ ਉੱਥੇ ਕਿਉਂਕਿ ਬੈਲਟ ਪੇਪਰ ਯੂਜ਼ ਹੋ ਰਹੇ ਆ, ਆਪਾਂ ਹੁਣ because of practical reasons we are not able to use EVMs for such a large number of elections ਔਰ ਕਿਸੇ ਸਟੇਟ ਵਿੱਚ, ਬੜੇ ਛੋਟੇ ਸਟੇਟ ਤੇ ਕਰ ਸਕਦੇ ਹਾਂ, ਅਸੀਂ ਤਾਂ ਬਹੁਤ ਵੱਡੇ ਸਟੇਟ ਹੈਗੀ ਹੈ। ਸੋ ਅਸੀਂ ਕਾਊਂਟਿੰਗ ਵਿੱਚ ਵੀ ਵੀਡੀਓਗ੍ਰਾਫੀ ਦਾ ਆਰਡਰ ਕੀਤਾ ਹੋਇਆ ਹੈਗਾ। ਹਰੇਕ ਕਾਊਂਟਿੰਗ ਸੈਂਟਰ 'ਚ ਵੀਡੀਓਗ੍ਰਾਫੀ ਹੋਏਗੀ, ਸੀਸੀਟੀਵੀ ਕੈਮਰੇਜ਼ ਲੱਗਣਗੇ ਔਰ ਜੇਕਰ ਕੋਈ ਗੜਬੜ ਹੁੰਦੀ ਉਹ ਸਾਰੇ ਕੈਪਚਰ ਹੋ ਜਾਵੇਗਾ।
ਬਹੁਤ ਬਹੁਤ ਧੰਨਵਾਦ ਸਰ।
ਮਾਈ ਪਲੇਜ਼ਰ ਜੀ, thank you.
ਸੋ ਗੱਲਬਾਤ ਕਰ ਰਹੇ ਸੀ ਪੰਜਾਬ ਚੋਣ ਕਮਿਸ਼ਨ ਰਾਜ ਕਮਲ ਚੌਧਰੀ ਜੀ ਦੇ ਨਾਲ ਕਿ ਕਿਸ ਤਰੀਕੇ ਦੇ ਨਾਲ ਇਹ ਇਲੈਕਸ਼ਨ ਪ੍ਰੋਸੈਸ ਹੋਣ ਵਾਲਾ ਔਰ ਹਰ ਇੱਕ ਪੋਲਿੰਗ ਬੂਥ ਦੀ ਵੀਡੀਓਗ੍ਰਾਫੀ ਕਰਵਾਈ ਜਾਏਗੀ, ਕਾਊਂਟਿੰਗ ਸੈਂਟਰ ਦੀ ਵੀਡੀਓਗ੍ਰਾਫੀ ਕਰਵਾਈ ਜਾਏਗੀ, ਤਾਂ ਕਿ ਕਿਸੇ ਨੂੰ ਕਿਸੇ ਵੀ ਤਰੀਕੇ ਦੀ ਕੋਈ ਸ਼ੱਕ ਸ਼ੁਬਾ ਨਾ ਰਵੇ ਕਿ ਕੋਈ ਪ੍ਰੋਬਲਮ ਆਈ ਹੈ ਜਾਂ ਕਿਸੇ ਦੇ ਨਾਲ ਕੋਈ ਧੱਕਾ ਹੋਇਆ। ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਚੰਡੀਗੜ੍ਹ।